ਕਿ ਉਸ ਵੇਲੇ ਜਿਹੜੀ ਚਲੋ ਕਾਲਜ ਟਾਈਮ ਜਿਹੜੀ ਲੜਾਈ ਝਗੜੇ ਜਾਂ ਮੁੰਡਿਆਂ ਜੋ ਵੀ ਹੁੰਦਾ ਸੀ ਨਾ, ਉਹ ਥੋੜੀ ਮੈਨਲੀ ਚੀਜ਼ਾਂ ਹੁੰਦੀਆਂ ਸੀ, ਮਤਲਬ ਗਰੁੱਪਿਜ਼ਮ ਹੁੰਦਾ ਸੀਗਾ, ਤੇਰੀ ਮੇਰੀ ਲੜਾਈ ਹੈ, ਆ ਜਾ ਦੇਖ ਲੈਂਦੇ ਆ। ਬਟ ਨਾ ਹੁਣ ਤਾਂ ਵੈਪਨਸ ਇਨਵੋਲਵ ਹੈ, ਕਿਸੇ ਨੂੰ ਕੁਝ ਨਹੀਂ ਪਤਾ ਕਿਹਨੂੰ ਕੌਣ ਕੀ ਕਰ ਰਿਹਾ, ਉਹਦੇ ਪਿੱਛੇ ਕੌਣ ਹੈ। ਸੋ ਇਹ ਚੀਜ਼ਾਂ ਬੜੀਆਂ ਬੈਡ ਨੇ, but that time was the best time. But ਹੁਣ ਦਾ ਟਾਈਮ ਕੀ ਹੈ ਵੀ ਇੱਥੇ ਕੁਝ ਨਹੀਂ ਪਤਾ ਵੀ ਤੁਹਾਡੇ ਪਿੱਛੋਂ ਬੈਕ ਫਾਇਰ ਕਰਕੇ ਜਾਂ ਕੋਈ ਵੀ ਤੁਹਾਡਾ ਕਦੋਂ ਨੁਕਸਾਨ ਕਰ ਜਾਵੇ। ਉਹ 'ਚ ਕੋਈ ਦਲੇਰੀ ਨਹੀਂ ਹੈਗੀ, ਉਹ ਤਾਂ ਮਤਲਬ ਇੱਕ ਕਮੀਨਾਪਨ ਕਹਿ ਸਕਦਾ ਮੈਂ ਤਾਂ। ਸੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਹਮੇਸ਼ਾ ਹੀ ਕਹਿੰਦਾ ਕਿ ਅਸੀਂ ਹੰਢਾਈਆਂ ਨੇ, ਮੇਰਾ ਛੋਟਾ ਬ੍ਰਦਰ ਉਹ ਇਹਦੇ ਵਿੱਚ ਲਾਸ ਹੋਇਆ, ਬਹੁਤ ਸਾਰੇ ਹੋਰ ਨੌਜਵਾਨ ਸਾਡੇ ਲਾਸ ਹੋਏ। ਸੋ ਇਹ ਜਿਹੜੀ ਗੈਂਗਸਟਰ ਦੀ ਲਾਈਫ ਹੈ, ਇਹ ਬਹੁਤ ਸ਼ਾਰਟ ਹੁੰਦੀ ਹੈ। ਇਹ ਸੁੱਖਾ ਗੌਂਡਰ, ਆਪਣਾ ਪ੍ਰੇਮਾ ਐਂਡ ਆਲ, ਜਿੰਨੇ ਸਾਰੇ ਫਰੈਂਡ ਸੀਗੇ, ਵੀ ਆਲ ਆਰ ਮੇਰੇ ਸਟੂਡੈਂਟ ਵੀ ਸੀਗੇ, ਮੇਰੇ ਕੋਲ ਜਿਮ ਵੀ ਆਉਂਦੇ ਸੀਗੇ। ਬਟ ਕਿਤੇ ਨਾ ਕਿਤੇ ਮੇਰੀ ਆਪਣੀ ਰਿਸਪੌਂਸਿਬਿਲਟੀ ਵੀ ਬਣਦੀ ਹੈ ਵੀ ਮੈਂ ਉਹਨਾਂ ਬੱਚਿਆਂ ਨੂੰ ਆਪਣੇ ਅੱਖਾਂ ਅੱਗੇ ਵੇਸਟ ਹੁੰਦੇ, ਮਰਦੇ ਹੋਏ ਜਾਂ ਜੇਲ੍ਹਾਂ ਵਿੱਚ ਜਿਉਂਦੇ ਹੋਏ ਦੇਖ ਰਿਹਾ, ਤੇ ਮੈਨੂੰ ਇਹ ਲੱਗਦਾ ਕਿ ਮੈਂ ਬਾਕੀ ਨੌਜਵਾਨਾਂ ਨੂੰ ਇਹ ਮੈਸੇਜ ਜ਼ਰੂਰ ਦੇਵਾਂ ਯਾਰ ਕਿ ਕਿਤੇ ਨਾ ਕਿਤੇ ਤੁਹਾਨੂੰ ਇੱਕ ਯੂਜ਼ ਕਰਕੇ ਥਰੋ ਕਰ ਦਿੱਤਾ ਜਾਏਗਾ।
ਅੱਛਾ, ਤੁਸੀਂ ਗੱਲ ਕੀਤੀ ਹੁਣ ਰਿਸਪੌਂਸਿਬਿਲਟੀ ਦੀ, ਹੈ ਨਾ, ਫੈਮਿਲੀ ਦੀ। ਜਿਸ ਦੌਰ ਦੇ ਵਿੱਚ ਤੁਸੀਂ ਬਹੁਤ ਕਹਿ ਲਓ ਕਿ ਆਪਣੇ ਕਾਲਜ ਟਾਈਮ ਦੇ ਵਿੱਚ ਜਾਣਾ ਸ਼ੁਰੂ ਕੀਤਾ ਸੀਗਾ, ਉਹ ਦੌਰ ਪੰਜਾਬ ਦਾ ਬਹੁਤ ਗੁੰਡਾਗਰਦੀ ਨਾਲ ਭਰਿਆ ਹੋਇਆ ਸੀ, ਹੈ ਨਾ, ਗੈਂਗਸਟਰਸ ਬਹੁਤ ਉੱਠੇ ਸੀ ਉਸ ਟਾਈਮ ਦੇ ਵਿੱਚ, ਹੈ ਨਾ। ਇਹ ਚੀਜ਼ਾਂ ਉਸ ਵੇਲੇ ਵੀ ਰਿਅਲਾਈਜ਼ ਕਰਦੇ ਸੀ ਵਰਿੰਦਰ ਤੁਸੀਂ, ਜਾਂ ਫਿਰ ਇਹ ਹੁਣ ਜਦੋਂ ਕਬੀਲਦਾਰੀ ਸਿਰ ਤੇ ਹੈਗੀ ਹੈ, ਹੈ ਨਾ, ਫੈਮਿਲੀ ਵੀ ਜਿਹੜੀ ਹੈ ਵੱਧ ਰਹੀ ਹੈ, ਹੈ ਨਾ, ਹਰ ਕੋਈ ਵੱਡਾ ਹੋ ਰਿਹਾ ਫੈਮਿਲੀ ਦੇ ਵਿੱਚ, ਉਸ ਵੇਲੇ ਜ਼ਿਆਦਾ ਚੀਜ਼ਾਂ ਫੀਲ ਹੁੰਦੀਆਂ?
ਡੈਫੀਨਿਟਲੀ ਆਫਟਰ ਫੈਮਿਲੀ ਤੁਸੀਂ ਬਹੁਤ ਜ਼ਿਆਦਾ ਰਿਸਪੌਂਸੀਬਲ ਹੋ ਜਾਂਦੇ ਹੋ। ਪਹਿਲਾਂ ਤੁਸੀਂ ਇੰਨੇ ਰਿਸਪੌਂਸੀਬਲ ਨਹੀਂ ਹੁੰਦੇ, ਇੰਨੇ ਮੈਚੁਰ ਨਹੀਂ ਹੁੰਦੇ ਲਾਈਫ ਨੂੰ ਲੈ ਕੇ ਨਾ। ਛੋਟੀਆਂ ਛੋਟੀਆਂ ਗੁੱਸੇ ਚੀਜ਼ਾਂ ਤੇ ਐਗਰੈਸ਼ਨ ਆ ਜਾਣਾ ਐਂਡ ਕਾਹਲੇਪਨ 'ਚ ਕੋਈ ਨਾ ਕੋਈ ਡਿਸੀਜਨ ਲੈ ਲੈਣਾ। ਹੁਣ ਇੱਕ ਕੰਮ ਨੂੰ ਕਰਨ ਲੱਗਿਆ 10 ਵਾਰੀ ਸੋਚੀਦਾ, ਯਾਰ ਇਹਦਾ ਇਫੈਕਟ ਮੇਰੇ ਤੇ ਕੀ ਪਏਗਾ ਬਾਅਦ ਚੋਂ, ਫੈਮਿਲੀ ਤੇ, ਬੱਚਿਆਂ ਤੇ, ਹਨਾ।
ਸੋਚਦੇ ਹੋ।
ਐਂਡ ਸੈਕੰਡਲੀ ਜਦੋਂ ਤੁਸੀਂ ਇੱਕ ਇਮੇਜ ਤੁਹਾਡੀ ਹੁੰਦੀ ਹੈ as a being a international sports person, body builder, ਤੇ ਤੁਹਾਡਾ ਇਨਫਲੂਐਂਸ ਹੁੰਦਾ ਸੁਸਾਇਟੀ ਤੇ, ਯੰਗਸਟਰਸ ਤੁਹਾਨੂੰ ਬਹੁਤ ਫੋਲੋ ਕਰਦੇ ਨੇ। ਸੋ ਕਈ ਵਾਰੀ ਉਹਨਾਂ ਨੂੰ ਵੇਖ ਕੇ ਵੀ ਲਾਈਫ 'ਚ ਡਿਸੀਜਨ ਲੈਣੇ ਪੈਂਦੇ, ਨਹੀਂ ਯਾਰ ਜੇ ਮੈਂ ਕੁਝ ਰੋਂਗ ਕਰੂੰਗਾ ਤਾਂ ਡੈਫੀਨੇਟਲੀ ਕਿਤੇ ਨਾ ਕਿਤੇ ਸੁਸਾਇਟੀ 'ਚ ਇੱਕ ਗਲਤ ਮੈਸੇਜ ਆਏਗਾ, ਹਨਾ।
ਕਰੂੰਗਾ, ਬਿਲਕੁਲ ਬਿਲਕੁਲ।
ਤੇ ਉਹ ਚੀਜ਼ਾਂ ਨੂੰ ਦੇਖਦੇ ਹੋਏ, ਫੈਮਿਲੀ ਨੂੰ ਦੇਖਦੇ ਹੋਏ ਬਹੁਤ ਸਾਰੀਆਂ ਚੀਜ਼ਾਂ ਬੰਦਾ ਅੰਦਰ ਘੁੱਟ ਲੈਂਦਾ। ਬਟ ਹਾਂ, ਉਦੋਂ ਆਜ਼ਾਦ ਸੀਗੇ, ਉਦੋਂ ਕੋਈ ਪੰਗਾ ਪੁੰਗਾ ਹੋਣਾ, ਕੋਈ ਗਲਤ ਹੋਣਾ ਤੇ ਝੱਟ ਬਈ ਥਾੜ ਥਾੜ ਥਾੜ। ਬਟ ਹੁਣ ਥੋੜਾ ਜਿਹਾ ਟਾਈਮ ਇਸ ਤਰੀਕੇ ਨਾਲ ਬਦਲ ਗਿਆ ਕਿ ਉਸ ਵੇਲੇ ਜਿਹੜੀ ਚਲੋ ਕਾਲਜ ਟਾਈਮ ਜਿਹੜੀ ਲੜਾਈ ਝਗੜੇ ਜਾਂ ਮੁੰਡਿਆਂ ਜੋ ਵੀ ਹੁੰਦਾ ਸੀ ਨਾ, ਉਹ ਥੋੜੀ ਮੈਨਲੀ ਚੀਜ਼ਾਂ ਹੁੰਦੀਆਂ ਸੀ, ਮਤਲਬ ਗਰੁੱਪਿਜ਼ਮ ਹੁੰਦਾ ਸੀਗਾ, ਤੇਰੀ ਮੇਰੀ ਲੜਾਈ ਹੈ, ਆ ਜਾ ਦੇਖ ਲੈਂਦੇ ਆ। ਬਟ ਨਾ ਹੁਣ ਤਾਂ ਵੈਪਨਸ ਇਨਵੋਲਵ ਹੈ, ਕਿਸੇ ਨੂੰ ਕੁਝ ਨਹੀਂ ਪਤਾ ਕਿਹਨੂੰ ਕੌਣ ਕੀ ਕਰ ਰਿਹਾ, ਉਹਦੇ ਪਿੱਛੇ ਕੌਣ ਹੈ। ਸੋ ਇਹ ਚੀਜ਼ਾਂ ਬੜੀਆਂ ਬੈਡ ਨੇ, but that time was the best time. ਹੁਣ ਦੇ ਟਾਈਮ ਨਾਲੋਂ ਮੈਂ ਜੇ ਆਪਣਾ ਕਾਲਜ ਲਾਈਫ ਦੇਖਾਂ ਤਾਂ ਜ਼ਿਆਦਾ ਵਧੀਆ ਸੀਗੀ।
ਅੱਛਾ, ਤੁਹਾਨੂੰ ਲੱਗਦਾ ਕਿ ਉਸ ਵੇਲੇ ਦਲੇਰੀ ਜ਼ਿਆਦਾ ਹੁੰਦੀ ਸੀ? ਅੱਜ ਕੱਲ੍ਹ ਚਲੋ, ਅੱਜ ਕੱਲ੍ਹ ਸੰਦ ਹੱਥ ਵਿੱਚ ਹੈਗੇ ਆ, ਹੈ ਨਾ, ਕਿ ਤੁਹਾਨੂੰ ਨਹੀਂ ਪਤਾ ਛੋਟੀ ਉਮਰ ਦਾ ਹਲਕਾ ਜਿਹਾ ਮੁੰਡਾ ਵੀ ਕੋਈ ਲੱਗ ਰਿਹਾ ਹੋਵੇਗਾ, ਉਹਦੇ ਕੋਲ ਵੀ ਵੈਪਨ ਹੋਏਗਾ, ਬਟ ਉਸ ਟਾਈਮ ਦੇ ਵਿੱਚ ਦਲੇਰੀ ਹੀ ਸਭ ਤੋਂ ਵੱਡਾ ਵੈਪਨ ਸੀਗੀ।
ਨਹੀਂ, ਆਬਵੀਅਸਲੀ ਉਹਨੂੰ ਤਾਂ ਹੀ ਮੈਂ ਕਿਹਾ ਨਾ ਕਿ ਮੈਨਲੀ ਚੀਜ਼ ਹੁੰਦੀ ਸੀ, ਕਿ ਮਰਦਪੁਣਾ ਹੁੰਦਾ ਸੀ ਬੰਦੇ 'ਚ, ਹਨਾ, ਵੀ ਤੂੰ ਮੇਰੇ ਨਾਲ ਲੜਾਈ ਹੈ ਮੇਰੀ, ਤੇਰਾ ਪੰਗਾ ਤਾਂ ਆ ਜਾ, ਇਕੱਲੇ ਨੂੰ ਇਕੱਲਾ ਦੇਖ ਲੈਂਦੇ ਆ, ਜਾਂ ਚਾਰ ਬੰਦੇ ਇੱਕ ਦੂਜੇ ਨੂੰ ਚੈਲੰਜ ਕਰਕੇ ਬੋਲ ਕੇ ਵੀ ਹਾਂ ਤੈਨੂੰ ਸ਼ਾਮ ਨੂੰ ਦੇਖਾਂਗਾ। ਬਟ ਹੁਣ ਦਾ ਟਾਈਮ ਕੀ ਹੈ ਵੀ ਇੱਥੇ ਕੁਝ ਨਹੀਂ ਪਤਾ ਵੀ ਤੁਹਾਡੇ ਪਿੱਛੋਂ ਬੈਕ ਫਾਇਰ ਕਰਕੇ ਜਾਂ ਕੋਈ ਵੀ ਤੁਹਾਡਾ ਕਦੋਂ ਨੁਕਸਾਨ ਕਰ ਜਾਵੇ। ਉਹ 'ਚ ਕੋਈ ਦਲੇਰੀ ਨਹੀਂ ਹੈਗੀ, ਉਹ ਤਾਂ ਮਤਲਬ ਇੱਕ ਕਮੀਨਾਪਨ ਕਹਿ ਸਕਦਾ ਮੈਂ ਤਾਂ।
ਤੇ ਇੱਦਾਂ ਦੀ ਚੀਜ਼ ਹੋਣੀ ਨਹੀਂ ਚਾਹੀਦੀ ਐਕਚੁਅਲੀ। ਕਿਉਂ ਅਸੀਂ ਕਿਸੇ ਦੀ ਜ਼ਿੰਦਗੀ ਨੂੰ ਨੁਕਸਾਨ ਪਹੁੰਚਾਉਣਾ? ਕੋਈ ਕਿਸੇ ਦਾ ਪੁੱਤਰ ਹੈ, ਕਿਸੇ ਦਾ ਹਸਬੈਂਡ ਹੈ, ਕੋਈ ਫੈਮਿਲੀ ਹੈ, ਬੜੀਆਂ ਚੀਜ਼ਾਂ ਨੇ। ਸੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਹਮੇਸ਼ਾ ਹੀ ਕਹਿੰਦਾ ਕਿ ਅਸੀਂ ਹੰਢਾਈਆਂ ਨੇ, ਮੇਰਾ ਛੋਟਾ ਬ੍ਰਦਰ ਉਹ ਇਹਦੇ ਵਿੱਚ ਲਾਸ ਹੋਇਆ, ਬਹੁਤ ਸਾਰੇ ਹੋਰ ਨੌਜਵਾਨ ਸਾਡੇ ਲਾਸ ਹੋਏ। ਸੋ ਇਹ ਜਿਹੜੀ ਗੈਂਗਸਟਰ ਦੀ ਲਾਈਫ ਹੈ, ਇਹ ਬਹੁਤ ਸ਼ਾਰਟ ਹੁੰਦੀ ਹੈ। So please stay away from this. ਤੁਸੀਂ ਹੋਰ ਜ਼ਿੰਦਗੀ 'ਚ ਬਹੁਤ ਕੁਝ ਕਰ ਸਕਦੇ ਹੋ ਚੰਗੀਆਂ ਚੀਜ਼ਾਂ ਕਰਨ ਵਾਸਤੇ, ਸਪੋਰਟਸ ਹੈ, ਬਿਜ਼ਨਸ ਹੈ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ 'ਚ ਨਾਮ ਬਣਾ ਸਕਦੇ ਹੋ, ਪਰ ਇਹਦੇ ਵਿੱਚ ਇੱਕ ਇੱਦਾਂ ਦੀ ਲਾਈਨ ਹੈ ਜਿੱਥੇ ਵਾਪਸੀ ਨਹੀਂ ਹੈਗੀ। You Can't reverse ਆਪਣੇ ਆਪ ਨੂੰ, ਫਿਰ ਵਾਪਸ ਨਹੀਂ ਤੁਸੀਂ ਆ ਸਕਦੇ। ਇਹ ਵਨ ਕਹਿੰਦੇ ਨਾ, ਉਹ ਇੱਕ ਹੁੰਦੀ ਹੈ ਕਿ ਇਹਦੇ ਵਿੱਚ ਸਿਰਫ ਗੱਡੀ ਜਾ ਸਕਦੀ ਹੈ, ਵਨ ਸਾਈਡ ਹੀ ਹੈ, ਵਾਪਸੀ 'ਚ ਕੁਝ ਨਹੀਂ ਹੈਗਾ।
ਵਾਪਸ ਨਹੀਂ।
ਸੋ ਇਸ ਕਰਕੇ ਇਹਦੇ 'ਚ ਨਹੀਂ ਜਾਣਾ ਚਾਹੀਦਾ।
ਤੁਸੀਂ ਆਪਣੇ ਭਰਾ ਨੂੰ ਬਹੁਤ ਮਿਸ ਕਰਦੇ ਹੋਵੋਗੇ।
ਹਾਂ, ਆਲਵੇਜ਼ ਫੈਮਿਲੀ ਦੇ ਵਿੱਚ ਦੇਖੋ, ਮਤਲਬ ਛੋਟਾ ਬ੍ਰਦਰ, ਤੁਹਾਡੇ ਮਦਰ, ਫੈਮਿਲੀ ਇਹਨਾਂ ਚੀਜ਼ਾਂ ਦੇ ਨਾਲ ਹੀ ਹੁੰਦੀ ਹੈ। ਔਰ ਜਦੋਂ ਉਹ ਵੀ ਇਹਨਾਂ ਚੀਜ਼ਾਂ ਵਿੱਚ ਇਨਵੋਲਵ ਹੋਇਆ ਥੋੜ੍ਹਾ ਥੋੜ੍ਹਾ, ਬਹੁਤ ਇਸ ਲੈਵਲ ਤੱਕ ਤਾਂ ਨਹੀਂ ਸੀਗਾ, ਬਟ ਉਹਦੇ ਨਾਲ ਚਲੋ accidentally he is expired, but ਉਹਦੇ ਅਰਾਊਂਡ ਜਿੰਨੇ ਵੀ ਯਾਰ ਦੋਸਤ ਮੁੰਡੇ ਸੀਗੇ, ਫਿਰ ਉਹ ਅਲੱਗ-ਅਲੱਗ ਬਹੁਤ ਸਾਰੇ ਇਸ ਲਾਈਨ ਵਿੱਚ ਅੱਗੇ ਚਲੇ ਗਏ, ਜਿਨ੍ਹਾਂ ਵਿੱਚ ਕਈ ਵਾਰੀ ਮੈਂ ਕਈ ਮੁੰਡਿਆਂ ਦਾ ਨਾਂ ਲੈਣਾ, ਜ਼ਿਕਰ ਕਰਦਾ, ਇਹ ਸੁੱਖਾ ਗੌਂਡਰ, ਆਪਣਾ ਪ੍ਰੇਮਾ ਐਂਡ ਆਲ, ਜਿੰਨੇ ਸਾਰੇ ਫਰੈਂਡ ਸੀਗੇ, ਵੀ ਆਲ ਆਰ ਮੇਰੇ ਸਟੂਡੈਂਟ ਵੀ ਸੀਗੇ, ਮੇਰੇ ਕੋਲ ਜਿਮ ਵੀ ਆਉਂਦੇ ਸੀਗੇ। ਪਰ ਮੈਨੂੰ ਇਸ ਕਰਕੇ ਜ਼ਿਆਦਾ ਫੀਲ ਹੁੰਦਾ ਕਿ ਮੁੰਡੇ ਬਹੁਤ ਮਿਹਨਤੀ ਸੀਗੇ, ਐਨਰਜੈਟਿਕ ਸੀਗੇ, ਹਿੰਮਤ ਤੇ ਮਿਹਨਤ ਨਾਲ ਭਰੇ ਹੋਏ ਸੀ ਔਰ ਮਿਹਨਤ ਕਰਦੇ ਸੀ। ਸਾਰਿਆਂ ਦਾ ਸ਼ੌਂਕ ਸੀਗਾ ਕਿ ਅਸੀਂ ਸਪੋਰਟਸ ਕਰਨੀ ਹੈ, ਬਟ ਅਨਫੋਰਚੂਨੇਟਲੀ ਉਹਨਾਂ ਦੀ ਡੈਸਟਨੀ, ਕੁਝ ਸੁਸਾਇਟੀ, ਕੁਝ ਪੋਲੀਟੀਕਲ ਸਿਸਟਮ ਉਹਨਾਂ ਨੂੰ ਕਿਸ ਤਰ੍ਹਾਂ ਡਿਸਟਰੈਕਟ ਕਰਕੇ ਤੇ ਉਹਨਾਂ ਨੂੰ ਇੱਥੋਂ ਦੂਜੀ ਲਾਈਨ 'ਚ ਲੈ ਕੇ ਜਾ ਕੇ ਉਹਨਾਂ ਨੂੰ ਯੂਜ਼ ਕੀਤਾ, ਮਿਸਯੂਜ਼ ਕੀਤਾ। ਐਂਡ ਉਹ ਬੱਚੇ ਸੀਗੇ, ਉਹ ਡਿਸਟਰੈਕਟ ਹੋ ਗਏ। ਅੱਜ ਕੁਝ ਬੱਚੇ ਜੇਲ੍ਹਾਂ 'ਚ ਬੈਠੇ ਹੋਏ ਨੇ ਔਰ ਕੁਝ ਦੁਨੀਆ 'ਚ ਹੀ ਨਹੀਂ ਹੈਗੇ, ਬਟ ਉਹ ਜਿਹੜੇ ਲੋਕ ਉਹਨਾਂ ਨੂੰ ਯੂਜ਼ ਕਰ ਰਹੇ ਸੀ, ਮਿਸਯੂਜ਼ ਕਰ ਰਹੇ ਸੀ, they are still here. ਉਹ ਆਪਣੀ ਲਾਈਫ ਬਹੁਤ ਵਧੀਆ ਜੀ ਰਹੇ ਨੇ। ਪਰ ਉਹਨਾਂ ਦੀਆਂ ਫੈਮਿਲੀਜ਼ ਨੂੰ ਜਾ ਕੇ ਪੁੱਛੋ, ਉਹਨਾਂ ਦੀਆਂ ਮਾਵਾਂ ਨੂੰ, ਉਹਨਾਂ ਦੀ ਵਾਈਫਸ ਨੂੰ, ਉਹਨਾਂ ਦੇ ਬੱਚਿਆਂ ਨੂੰ, ਕਿ ਉਹਨਾਂ ਦੀ ਲਾਈਫ ਕਿੰਨੀ ਹਾਰਡ ਹੈ।
ਤੁਸੀਂ ਪਹਿਲਾਂ ਵੀ ਓਪਨਲੀ ਇਹਨਾਂ ਚੀਜ਼ਾਂ ਬਾਰੇ ਬੋਲੇ ਹੋ, ਹੈ ਨਾ? ਸੋ ਉਹ ਲੋਕੀ ਤੁਹਾਨੂੰ ਕਰਦੇ ਆ ਕਾਲ ਜਾਂ ਮੈਸੇਜ ਆਉਂਦੇ ਆ ਉਹਨਾਂ ਦੇ ਕਿ ਜਿਹੜੇ ਜਿਹੜੇ ਜਿਨ੍ਹਾਂ ਲਈ ਤੁਸੀਂ ਕਹਿੰਦੇ ਹੋ ਕਿ ਮਿਸਯੂਜ਼ ਕੀਤਾ ਉਹਨਾਂ ਲੋਕਾਂ ਨੇ?
ਹਾਂ, ਉਹ ਸਾਰੇ ਸਾਡੇ ਅੱਜ ਵੀ ਭਰਾ ਨੇ ਜੀ, ਚਾਹੇ ਭਾਵੇਂ ਜੇਲ੍ਹਾਂ 'ਚ ਬੈਠੇ ਨੇ, ਕੁਝ ਵਿਦੇਸ਼ਾਂ 'ਚ ਚਲੇ ਗਏ ਨੇ, ਕੁਝ ਤਾਂ ਇਸ ਦੁਨੀਆ ਤੋਂ ਹੀ ਚਲੇ ਗਏ ਨੇ। ਬਟ ਕਿਤੇ ਨਾ ਕਿਤੇ ਮੇਰੀ ਆਪਣੀ ਰਿਸਪੌਂਸਿਬਿਲਟੀ ਵੀ ਬਣਦੀ ਹੈ ਵੀ ਮੈਂ ਉਹਨਾਂ ਬੱਚਿਆਂ ਨੂੰ ਆਪਣੇ ਅੱਖਾਂ ਅੱਗੇ ਵੇਸਟ ਹੁੰਦੇ, ਮਰਦੇ ਹੋਏ ਜਾਂ ਜੇਲ੍ਹਾਂ ਵਿੱਚ ਜਿਉਂਦੇ ਹੋਏ ਦੇਖ ਰਿਹਾ, ਤੇ ਮੈਨੂੰ ਇਹ ਲੱਗਦਾ ਕਿ ਮੈਂ ਬਾਕੀ ਨੌਜਵਾਨਾਂ ਨੂੰ ਇਹ ਮੈਸੇਜ ਜ਼ਰੂਰ ਦੇਵਾਂ ਯਾਰ ਕਿ ਕਿਤੇ ਨਾ ਕਿਤੇ ਤੁਹਾਨੂੰ ਇੱਕ ਯੂਜ਼ ਕਰਕੇ ਥਰੋ ਕਰ ਦਿੱਤਾ ਜਾਏਗਾ, ਕੋਈ ਨਹੀਂ ਸਫਰ ਕਰੇਗਾ ਇਹਦੇ ਵਿੱਚੋਂ। ਤੁਸੀਂ ਇਸ ਦੁਨੀਆ ਤੋਂ ਚਲੇ ਜਾਓਗੇ ਜਾਂ ਹੋ ਸਕਦਾ ਤੁਹਾਨੂੰ ਜੇਲ੍ਹ ਕੱਟਣੀ ਪਵੇ ਤਾਂ ਪੂਰੀ ਜ਼ਿੰਦਗੀ, ਬਟ ਸਫਰ ਕਰੇਗੀ ਪਿੱਛੇ ਫੈਮਿਲੀ, ਪਿੱਛੇ ਪਰਿਵਾਰ, ਉਹਨਾਂ ਦੀ ਲਾਈਫ ਬਹੁਤ ਹਾਰਡ ਹੋ ਜਾਂਦੀ ਹੈ। ਬੰਦਾ ਤਾਂ ਇੱਕ ਵਾਰੀ ਮਰ ਜਾਂਦਾ ਹੈ, ਠੀਕ ਹੈ ਨਾ, ਉਹਨੇ ਫਿਰ ਉੱਥੋਂ ਕਿੱਥੇ ਜਾਣਾ ਕੁਝ ਨਹੀਂ ਪਤਾ, ਪਰ ਪਿੱਛੇ ਪਰਿਵਾਰ ਵਾਸਤੇ ਬਹੁਤ ਹਾਰਡ ਹੋ ਜਾਂਦਾ। ਉਹਨਾਂ ਦਾ ਤਾਂ ਰੋਜ਼ ਹੀ ਵਿਚਾਰਿਆਂ ਦਾ ਜੰਮਣ ਮਰਨ ਹੈ, ਉਹ ਨਾ ਉਹ ਜਿਉਂਦਿਆਂ 'ਚ ਨੇ ਨਾ ਮਰਿਆਂ 'ਚ ਨੇ। Every day is very painful.
Entertainment ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।